ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ ਜੀ? ਤੇ ਅੱਜ ਜੀ ਮੈਂ ਤੇ ਮੰਮੀ ਚੱਲੇ ਆ ਜੀ ਵਿਆਹ ਸਮਰਾਲੇ। ਤੇ ਉੱਦਾਂ ਤਾਂ ਜੀ ਮਨਜੀਤ ਨੇ ਵੀ ਜਾਣਾ ਸੀ, ਬਟ ਸਫ਼ਰ ਬਹੁਤ ਜ਼ਿਆਦਾ ਹੋਣ ਕਰਕੇ ਅਸੀਂ ਉਹਨੂੰ ਆਖਿਆ ਵੀ ਤੂੰ ਘਰੇ ਰਹਿ, ਕਿਉਂਕਿ ਸਫ਼ਰ ਉਹਦੇ ਕੋਲ ਹੁੰਦਾ ਨਹੀਂ। ਕਿਉਂਕਿ ਹੁਣ ਸਵਾ ਅੱਠ ਹੋਏ ਆ ਤੇ ਅਸੀਂ ਰੈਡੀ, ਅਸੀਂ ਚੱਲ ਪੈਣਾ। ਸਾਨੂੰ ਘਰ ਕਰਾਉਂਦੇ ਆ ਮਸਾਂ ਗਿਆਰਾਂ ਸਾਢੇ ਗਿਆਰਾਂ ਹੋ ਜਾਣੇ ਪਹੁੰਚਦਿਆਂ ਪਹੁੰਚਦਿਆਂ, ਕਿਉਂਕਿ ਤਿੰਨ ਢਾਈ ਤਿੰਨ ਘੰਟੇ ਦਾ ਮਜ਼ੇ ਨਾਲ ਰਸਤਾ ਵਾ। ਤੇ ਪਹਿਲਾਂ ਤਾਂ ਕੱਲ੍ਹ ਦੀ ਕਰੀ ਜਾਂਦੀ ਸੀ, ਹਾਂ ਠੀਕ ਆ, ਕੋਈ ਨਹੀਂ ਕੋਈ ਨਹੀਂ ਆ, ਵਧੀਆ ਵਾ, ਮੈਂ ਘਰੇ ਠੀਕ ਆ, ਮੈਂ ਕੀ ਕਰਨਾ ਜਾ ਕੇ। ਤੇ ਹੁਣ ਸਾਨੂੰ ਤਿਆਰ ਹੁੰਦਿਆਂ ਵੇਖ ਕੇ ਨਾ ਥੋੜ੍ਹਾ ਜਿਹਾ ਨਾ ਜਿੱਦਾਂ ਉਹਨੂੰ ਹੋਣ ਡਿਆ ਤੇ ਇੱਦਾਂ ਕਰੀ ਜਾਂਦੀ ਆ, ਮੈਨੂੰ ਕੱਲੀ ਨੂੰ ਘਰੇ ਛੱਡ ਜੇ ਲੱਗੇ ਜੇ, ਕੱਲੀ ਨੂੰ ਘਰੇ ਛੱਡ ਜੇ ਲੱਗੇ ਜੇ। ਤੇ ਹੈਂ ਮਨਜੀਤ ਕਹਿ ਕੇ ਮੈਨੂੰ ਅੱਠ ਵਜੇ ਦਾ ਤੇ ਕਰਾ ਲਿਆ ਆਪ ਸਾਢੇ ਅੱਠ।
ਹਾਂ,
ਮੰਮੀ ਮੈਨੂੰ ਕਹਿੰਦੀ ਨਾ ਪੰਜ ਸੱਤ ਮਿੰਟ ਉੱਤੇ ਥੱਲੇ ਹੋ ਸਕਦੇ, ਸਾਢੇ ਅੱਠ ਨਹੀਂ ਹੋਣੇ ਚਾਹੀਦੇ।
ਤੂੰ ਕਿਹਾ ਸਾਢੇ ਅੱਠ ਤੇ ਸਾਢੇ ਅੱਠ।
ਮੈਂ ਮੈਂ ਤੇ ਕਿਹਾ ਸੀ ਵੀ ਮੰਮੀ ਮੈਂ ਪੱਗ ਬੰਨ੍ਹਦਾ ਲੇਟ ਹੋ ਸਕਦਾ, ਕਿਉਂ? ਕਿਉਂਕਿ ਮੇਰੀ ਆਪਣੀ ਪੱਗ ਗਿੰਦੂ ਨੇ ਖੜੀ ਵੀ ਪੱਗ 'ਚ ਘਪਟਾਲਾ ਹੋ ਸਕਦਾ।
ਹਾਂ
ਤੇ ਮੇਰੇ ਕਹਿਣ ਤੇ ਸਾਢੇ ਅੱਠ ਆਪ। ਵੇਖੋ ਜੀ ਮਨਜੀਤ ਕਿੱਥੇ ਆ? ਉਹਨੂੰ ਉਹਨੂੰ ਤੇ ਬੜਾ ਸਤਾਈਏ।
ਹਾਂ,
ਉਹ ਕਿੱਥੇ ਆ?
ਕੀ ਮਨ ਰਹਿਣ ਦੇ ਵਿਚਾਰੀ।
ਨਹੀਂ ਨਹੀਂ ਡਈ ਹੀ ਮੈਨੂੰ, ਡਈ ਹੀ ਮੈਨੂੰ ਕੀ ਹਲੇ ਹੁਣ ਫੇਰ ਹੋ ਰਹਿ ਗਿਆ।
ਮੈਂ ਮੈਂ ਤੇ ਸਮਾਨ ਲਿਆਉਣਾ ਸੀ। ਹਾਂ
ਵਾਹਿਗੁਰੂ। ਰਾਤੀ ਜੀ ਪੂਰੀ ਸੈਟਿੰਗ ਕਰਕੇ ਸੁੱਤੇ ਸੀ ਵੀ ਅਸੀਂ ਸਭ ਕੁਝ ਸਵੇਰੇ ਸਵੇਰ ਨਾਲ ਸੈੱਟ ਕਰ ਲਿਆ ਵਾ ਤੇ ਸਵਖਤੇ ਤੁਰ ਪੈਣਾ ਵਾ। ਚਲੋ ਜੀ ਇੱਕ ਗੇੜਾ ਹੋਰ ਘਰ ਦਾ। ਵੇਖੋ ਜੀ ਮੈਂ ਜਾਣਾ ਵੀ ਇਸੇ ਲੀੜਿਆਂ 'ਚ ਵਿਆਹ। ਤੁਸੀਂ ਵੇਖ ਸਕਦੇ ਆ, ਇਹ ਆਹ ਵੇਖ ਸਕਦੇ ਆ ਜੀ,
ਆਹੋ ਜਾਣਾ ਤੇ ਮੈਂ ਵੀ ਇਸੇ ਚ ਹੀ ਆ, ਇਦਾਂ ਹੀ ਦੇਸੀ ਪੁਣੇ ਜੀ।
ਪਜਾਮੇ ਨਾਲ ਜੁੱਤੀ ਪਾਈ। ਇਹ ਜੀ ਪਤਾ ਕਿਉਂ ਪਾਈ ਹੈ ਜੀ? ਸਫ਼ਰ ਢਾਈ ਤਿੰਨ ਘੰਟੇ ਦਾ ਤੇ ਗੱਡੀ ਚਲਾਉਣੀ ਆ, ਫਾਰਮਲ ਪੈਂਟ ਸ਼ਰਟ ਆ ਤੇ ਉਹ ਗੋਡੇ ਜੇ ਨਹੀਂ ਛਪ ਜਾਂਦੇ ਤੇ ਐ ਰੱਖ ਕੇ ਤੇ ਉਹ ਫਿਰ ਬੁਰੇ ਜਿਹੇ ਬੜੇ ਲੱਗਣੇ। ਸੋ ਜੀ ਇਸ ਕਰਕੇ ਹੁਣ ਆਪਾਂ ਜੈਕਟ ਤੇ ਲੋਅਰ ਪਾ ਲਿਆ, ਨਾਲ ਜੁੱਤੀ ਪਾਈ ਆ ਤੇ ਲਾਗੇ ਜੇ ਜਾ ਕੇ ਚੇਂਜ ਕਰਾਂਗੇ ਕੱਪੜੇ, ਕਿਉਂਕਿ ਇਹ ਦੂਰੋਂ ਹੁਣਾ ਹੀ ਪਾ ਗਏ ਤੇ ਉਦੋਂ ਨੂੰ ਤਾਂ ਕੱਲੇ ਗੋਡੇ ਜਿਹੇ ਛਪ ਜਾਣੇ ਪੈਂਟ ਦੇ ਵਿੱਚ। ਸੋ ਇਸ ਕਰਕੇ ਠੰਡ ਲੱਗਣ ਡਈ ਆ,
ਲੱਗੀ ਜਾਣ ਡਈ ਆ, ਨਿੱਘ ਹੀ ਨਹੀਂ ਆਉਂਦਾ ਕੋਟੀ ਚ ਤੇ ਪਤਾ ਨਹੀਂ।
ਮੇਰੀ ਜੈਕਟ ਪਾ ਲਾ। ਹੁਣ ਐਸੇ ਆਪਾਂ ਟਿਕਣ ਕਿਹਨੂੰ ਡਏ ਆ?
ਮਨਜੀਤ ਹੀ ਸਮਾਨ ਲੈਣ
ਸਮਾਨ ਜੀ ਸਮਾਨ ਬੀਬੀਆਂ ਦਾ ਤੁਰਦੀਆਂ ਤੁਰਦੀਆਂ ਦਾ ਵੀ ਸਮਾਨ ਰਹਿ ਜਾਂਦਾ। ਆਜੋ ਬਾ ਹੂੰ ਚੰਗਾ, ਟਾਟਾ, ਬਾਏ ਬਾਏ
ਤੇ ਮੈਂ ਤਾਂ ਸਮਾਨ ਕਦੀ ਕੋਈ ਲਿਆਂਦਾ ਹੀ ਨਹੀਂ ਬਾਹਰੋਂ, ਲਾਇਆ ਹੀ ਨਹੀਂ ਅੱਵਲ ਤੇ ਆ ਇਦਾਂ ਹੀ ਕਿਤੇ ਜਾਣ ਲੱਗੀ ਮਾਸਾ ਭੋਰਾ ਲਾਇਆ।
ਬਾਏ ਬਾਏ।
ਹੋਰ ਤਰ੍ਹਾਂ ਤੇ ਨਹੀਂ ਹੋਣ ਡਿਆ ਤੁਹਾਨੂੰ
ਕਿਹਨੂੰ ਸਾਨੂੰ ਕੀ ਹੋਣਾ ਵਾ?
ਛੱਡ ਕੇ ਜਾਣ ਦੇ।
ਤੂੰ ਰਹਿਣ ਦੇ, ਉੱਥੋਂ ਟਿਸ਼ੂ ਪੇਪਰ ਲੈ ਲਈ।
ਰੁਮਾਲ ਵੀ ਰਹਿ ਗਿਆ ਸੀ।
ਮਿੰਟ ਮਿੰਟ ਤੇ ਕਦੀ ਕੁਛ ਰਹਿ ਗਿਆ, ਕਦੀ ਕੁਛ।
ਆਵਾਂ ਮੈਂ ਵੀ ਛੇ ਛੇਤੀ।
ਹੂੰ ਬਾਏ। ਤੂੰ ਘਰੇ ਚੰਗੀ ਆ। ਇਹ ਚ ਤੇਰੀ ਗਲਤੀ, ਸਾਡੀ ਨਹੀਂ ਕੋਈ ਗਲਤੀ। ਇਹ ਚ ਤੇਰੀ ਗਲਤੀ ਹੈ। ਚੱਲ ਬੱਸ ਕਰ ਮਨਜੀਤ, ਜਾ ਤੂੰ, ਜਾ ਜਾ ਤੂੰ ਘਰ। ਆਈ ਤੈਨੂੰ ਖਲੋ ਜਾ, ਆਈ ਬਹਿ ਜਾ, ਮੈਂ ਏਦਾਂ ਹੀ ਲੈ ਜਾਣੀ ਆ, ਮੈਂ ਏਦਾਂ ਹੀ ਲੈ ਜਾਣੀ।
ਚੱਲ, ਮੇਰਾ ਨੱਕ ਬਹੁਤ
ਆਈ ਤੈਨੂੰ ਆ ਕੇ ਦੱਸਾਂਗੇ ਉੱਥੇ ਕਿਵੇਂ ਦਾ ਵਿਆਹ ਸੀ, ਕੀ ਸੀਨ ਸੀ, ਕਿ- ਆ ਕਿੱਦਾਂ ਦੀ ਵਹੁਟੀ ਸੀ, ਕਿਹੋ ਜਿਹਾ ਪੈਲੇਸ ਸੀ, ਕਿਹੋ ਜਿਹੀ ਲੋਕੇਸ਼ਨ ਤੇ ਗਏ ਸੀ ਅਸੀਂ।
ਕਿੱਦਾਂ ਦੀ ਵਹੁਟੀ ਸੀ।
ਜੀ ਤੇ ਬਹੁਤ ਕਰਨ ਡਿਆ ਜਾਣ ਨੂੰ।
ਨਹੀਂ, ਪਰ ਸਫ਼ਰ ਬੜਾ ਲੰਬਾ ਵਾ।
ਰਾਹ ਸੇ ਰੈਡੀਮੇਡ ਸੂਟ ਪਾ ਲਾਂਗੇ, ਚਲੋ ਚੱਲੀਏ।
ਆਹੋ, ਨਾਤੀ ਤੇ ਵਿਚਾਰੀ ਹੈਗੀ ਆ।
ਨਾਤੀਆਂ ਰੈਡੀਮੇਡ।
ਚੱਲ ਉੱਤਰ, ਅਸੀਂ ਲੇਟ ਹੁੰਦੇ।
ਹਾਂ।
ਚੱਲ ਚੱਲ ਛੇਤੀ ਉੱਤਰ, ਚਲੋ ਚਲੋ
ਆ ਕਿਹੜਾ ਆ ਗਿਆ?
ਚਲੋ ਚਲੋ, ਗੁੱਡ ਗੁੱਡ, ਬਾਏ।
ਮੈਨੂੰ ਕੱਲੀ ਨੂੰ ਛੱਡ ਕੇ ਚੱਲ।
ਕੋਈ ਨੀ, ਡੈਡੀ ਵੀ ਘਰੇ ਹੀ ਆ, ਉਹ ਪਲਕ ਵੀ ਆ ਗਈ ਆ, ਵੀ ਸਾਰੇ ਘਰੇ ਆ ਤੁਸੀਂ, ਕੋਈ ਨਹੀਂ, ਜਾਓ ਜਾਓ।
ਡੈਡੀ ਨੇ ਵੀ ਚੱਲ ਜਾਣਾ।
ਉਧਰ ਉਧਰ ਜਾ ਹਲਵਾਈ ਦਾ
ਅਸੀਂ ਦੱਸਦੇ ਆ ਫਿਰ ਵਿਆਹ ਦੀ ਅਪਡੇਟ ਆ ਕੇ ਦਵਾਂਗੇ ਤੁਹਾਨੂੰ। ਓਕੇ ਬਾਏ ਬਾਏ।
ਪਤਾ ਜੀ ਇਹਨੂੰ ਕਿਉਂ ਛੱਡਿਆ ਘਰ?
ਅੱਜ ਆ ਜਾਣਾ ਨਾ ਸ਼ਾਮ ਨੂੰ?
ਅੱਜ ਸਾਡੇ ਘਰ ਆਉਣੇ ਹਲਵਾਈ।
ਹੈਂ, ਵੇਖਾਂਗੇ।
ਸ਼ਾਮ ਨੂੰ ਆ ਜਾਣਾ ਨਾ?
ਉਹ ਵੀ ਹਲਵਾਈ ਆ ਗਿਆ ਈ, ਚੱਲ ਤੁਰ ਉਹਨੂੰ ਦੇ ਤੇ ਫਿਰ
ਨਹੀਂ, ਸ਼ਾਮ ਨੂੰ ਆ ਜਿਓ।
ਚੱਲ ਠੀਕ ਆ, ਠੀਕ ਆ, ਓਕੇ
ਇੱਕ ਲੋਈ ਦੇ ਦੇ ਉਹਨੂੰ।
ਹਾਂਜੀ, ਸ਼ਾਮ ਨੂੰ ਆ ਜਿਓ।
ਬਾਏ ਬਾਏ ਬਾਏ, ਆ ਜਾਂਗੇ, ਆ ਜਾਂਗੇ, ਓਕੇ, ਚੰਗਾ ਚੰਗਾ।
ਓਕੇ, ਰਿਓ ਨਾ ਰਾਤ।
ਆ ਕਿਹੜੀਆਂ?
ਲਓ ਜੀ, ਪਹੁੰਚ ਗਏ ਅਸੀਂ ਲੋਕੇਸ਼ਨ ਤੇ ਵਿਆਹ ਵਾਲੀ ਤੇ। ਡਰੈਸ ਕੋਡ ਤੁਸੀਂ ਵੇਖ ਸਕਦੇ ਹੋ ਚੇਂਜ ਹੋ ਗਿਆ ਵਾ। ਰਸਤੇ 'ਚ ਡੱਕ ਕੇ ਅਸੀਂ ਰੈਸਟੋਰੈਂਟ ਤੇ, ਨਾਲੇ ਪੀਤੀ ਚਾਹ, ਉਹ ਵੀ ਸਫ਼ਰ ਬਹੁਤ ਜ਼ਿਆਦਾ ਸੀ ਤੇ ਫਿਰ ਚਲੋ ਕੱਪੜੇ ਵੀ ਚੇਂਜ ਕਰ ਲਏ। ਤੇ ਜੀ ਪੈੜਾ ਪੈੜਾ ਜ਼ਿਆਦਾ ਹੋਣ ਕਰਕੇ ਸਾਡੀ ਮੰਮੀ ਸ਼੍ਰੀ ਦਾ ਫੇਸ ਵਿਖਾਇਆ ਜਾਵੇ, ਪਿੱਛੇ ਸੈਲਰ ਲੰਘਣ ਡਿਆ ਤੇ ਆਂਦੀ ਉਹ ਆ ਗਏ ਪੈਲਸ।
ਲੈ, ਮੈਂ ਏਦਾਂ
ਸੈਲਰ ਨੂੰ ਵੇਖ ਕੇ ਨਹੀਂ ਗਿਆ, ਨਹੀਂ ਗਿਆ, ਸੋਖਾ ਨਹੀਂ ਗਿਆ, ਨਹੀਂ ਨਹੀਂ ਮਖੌਲ ਕਾਹਦਾ, ਮੈਂ ਸੱਚ।
ਏਦਾਂ ਗਿਆ। ਤੂੰ ਮੇਰਾ ਮਖੌਲ ਉਡਾਉਂਦਾ ਰਹਿਣਾ। ਅੱਗੇ ਭਰਾਵਾ ਲੋਕ ਕਹਿੰਦੇ ਆ, ਉਹ ਵੇਖਿਆ ਪਿਛਲਾ ਕਮੈਂਟ ਪੜ੍ਹ ਕੇ?
ਓਏ ਉਹ ਤੂੰ ਛੱਡ ਕਮੈਂਟਾਂ ਦੀ ਗੱਲ ਛੱਡ, ਤੂੰ ਕਿਹਾ ਕਿ ਨਹੀਂ ਸੈਲਰ ਨੂੰ, ਕਿਹਾ ਕਿ ਨਹੀਂ ਸੈਲਰ ਨੂੰ, ਕਿਹਾ ਕਿ ਨਹੀਂ?
ਆਹੋ ਆਹੋ ਆਂਦੇ ਇਹ
ਅਹ ਕੋਈ ਨਹੀਂ, ਆਪਾਂ ਪਕੌੜੇ ਖਾਣੇ ਆ। ਆਪਾਂ ਪਹੁੰਚ ਗਏ ਆ ਮਾਂ, ਆਪਾਂ ਪਹਿਲੇ ਪਹੁੰਚ ਗਏ। ਮੈਨੂੰ ਪਤਾ ਮੇਰੀ ਵੀ ਲੱਤ ਦੁਖਣ ਡਿਆ ਪਈ ਆ। ਗੱਡੀ ਚਲਾ ਕੇ ਸਾਢੇ ਤਿੰਨ ਘੰਟੇ ਦਾ ਸਫ਼ਰ, ਬਾਰਾਂ ਵਜੇ ਪਹੁੰਚੇ ਜੀ ਪੈਲੇਸ 'ਚ, ਸਾਢੇ ਅੱਠ ਵਜੇ ਦੇ ਘਰੋਂ ਤੁਰੇ। ਤੇ ਚਲੋ ਕੋਈ ਨਾ ਜੀ,
ਇਹ ਵੀ ਟਾਈਮ ਨਾਲ ਪਹੁੰਚੇ ਪੰਜ- ਉੱਥੇ ਵੀ ਤਾਂ ਆਪਾਂ ਬਾਰਾਂ ਵਜੇ ਹੀ ਜਾਈਦਾ
ਆਹੋ ਉੱਥੇ ਵੀ ਜਾਈਏ।
ਹਨਾ।
ਚਲੋ ਜੀ, ਆ ਨਾਲੇ ਤੁਹਾਨੂੰ ਵਿਖਾਉਣੇ ਆ ਜੀ ਬਾਕੀ ਪ੍ਰਾਹੁਣੇ ਆ ਨਾ ਸਾਡੇ, ਮਿਲਾਉਣੇ ਆ।
ਵਿਖਾਉਣੇ ਨਹੀਂ, ਮਿਲਾਉਣੇ।
ਇੱਕ ਪ੍ਰਾਹੁਣਾ ਜਿਹੜਾ ਨਾ ਹੋਸ਼ ਭੁੱਲੀ ਆ, ਅਠਾਰਾਂ ਉੱਨੀ ਵੀਹ ਤਰੀਕ ਦਾ ਵਿਹਲਾ ਐ ਹੱਥ ਲਮਕਾ ਕੇ ਨਜ਼ਾਰੇ ਲੈਣ ਡਿਆ ਵਾ।
ਆਹੋ, ਬਹੁਤ ਕਿ ਤੈਨੂੰ ਜੈਲਸ ਹੋਈ ਜਾਂਦੀ ਆ।
ਦੂਜੇ ਦਿਨ ਚੰਡੀਗੜ੍ਹ। ਨਹੀਂ ਜੈਲਸ, ਜੈਲਸ ਕਾਦੀ, ਨਜ਼ਾਰੇ ਲੱਗੇ ਆ।
ਜੈਲਸ ਕਰਨ ਡਿਆ ਜੇ, ਜੈਲਸ ਜੈਲਸ ਕਰਨ ਡਿਆ ਜੇ। ਤੇ ਨਜ਼ਾਰੇ ਲੈਣ ਦੇ ਉਹਨੂੰ, ਤੇ ਵੱਡੇ ਭਰਾ ਦੇ ਸਿਰ ਤੇ ਇੱਥੇ ਲਾ।
ਹਾਂ ਚਲੋ ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਕੋਈ ਸਗਾਈ ਕਰਕੇ।
ਕੋਈ ਨਹੀਂ, ਦਿਨ ਦੋ ਰਹਿ ਗਏ ਆ, ਮੱਝਾਂ ਵਾਜਾਂ ਮਾਰਦੀ, ਮੱਝ ਵਾਜਾਂ ਮਾਰਦੀ। ਦਿਨ ਦੋ ਹੀ ਰਹਿ ਗਏ, ਦਿਨ ਕੱਲ ਦਾ ਬਸ। ਹਾਂ ਠੀਕ ਆ। ਹਾਂ ਮੱਝ ਦੁੱਧੋਂ ਘਟ ਗਈ ਆ। ਦਿਨ ਦੋ ਹੀ ਰਹਿ ਗਏ ਆ। ਹੈਂ
ਆਈ ਸ਼ਦਾਈ।
ਚੱਲ ਕੋਈ ਨਹੀਂ।
ਮੈਂ ਵੀ ਬਾਹਰ ਹੀ ਰਹਿੰਦੀ ਆ।
ਉਹ ਕਿੱਥੇ ਆ ਬਲਜਿੰਦਰ? ਬਲਜਿੰਦਰ
ਆਓ ਅੱਛਾ।
ਲੈ, ਦਿਹਾੜੀ ਕੱਲ ਦੀ ਆ, ਪਹੁੰਚੋ ਪਿੰਡ ਦੋਵੇਂ ਜਾਣੇ, ਪਹੁੰਚੋ, ਆ ਜਾ ਦੋਵੇਂ ਜਾਣੇ।
ਮਨਜਿੰਦਰ, ਘਰ ਨੂੰ ਆਉਣਾ ਪੈਣਾ ਫੇਰ।
ਅਜੇ ਕਿੱਥੇ ਆਉਣ ਦਿੰਦੇ ਆ, ਲੋਹੜੀ ਤੋਂ ਬਾਅਦ ਆਉਂਗਾ ਮੈਂ।
ਹਾਂ,
ਚੱਲ ਤੂੰ ਦੋ ਦਿਨ ਲੇਟ ਆ ਜਾਏਗਾ, ਤੂੰ ਦੋ ਦਿਨ ਲੇਟ ਆ ਜਾਏਗਾ।
ਤੇ ਭਰਾਵਾ ਤੂੰ ਤਾਂ ਛੁੱਟੀ ਇੱਥੇ ਕੱਟ ਦੇਣੀ ਆ ਫੇਰ। ਦੀਪਾਂ ਦਾ ਵਿਆਹ ਨੀ ਵੇਖਣਾ?
ਆਉਂਗਾ, ਉਹ ਵਿਆਹ ਵੇਖਣ ਤੇ ਆਉਂਗਾ।
ਚਲੋ
ਆਹੋ।
ਆ ਜਾਣਾ।
ਆ ਜਾਓ, ਚਲੋ ਫੇ। ਓਏ ਕਿੱਡੀ ਟੋਪੀ ਚਾੜੀ ਐ ਇਹਨੇ।
ਠੰਡ ਪਤਾ ਕਿ ਉਈ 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 ਉਈ।
ਲਓ ਜੀ, ਅਸੀਂ ਵਿਆਹ ਵੇ ਵਿਆਹ ਹੈ।
ਚੀਜੀ ਲੈ ਕੇ ਆਈ ਚੀਜੀ?
ਹਾਂ ਹਾਂ।
ਚੀਜੀ ਆਵੇ ਤੇਰੀ ਰੇਸ਼ੇ ਦੀ ਦਵਾਈ।
ਜੀ ਜੀ
ਤੂੰ ਚੀਜੀ ਆ,
ਕਿਹੜੀ
ਚੀਜੀ ਗਾੜੀ ਨਿਆਣੀ ਆ, ਤੇਰੇ ਲਈ ਚੀਜੀ ਕਿਹੜੀ ਲਿਆਉਣੀ ਸੀ?
ਕੁਝ ਵੀ ਨਹੀਂ ਲਿਆਂਦਾ।
ਹਾਂ ਵੇ ਸ਼ਰਣੇ ਪਹਿਲਾਂ ਹਾਂ ਠੀਕ
ਲਿਆਂਦੀ ਪੁੱਤ?
ਲਿਆਂਦਾ
ਹੋਏਗੀ। ਨਹੀਂ ਨਹੀਂ ਨਹੀਂ,
ਅਮਰੂਦ।
ਹੋਰ ਕੀ ਪੀਜ਼ਾ?
ਚੀਜੀ
ਚੀਜੀ ਕੀ
ਸਾਨੂੰ ਗੱਡੀ ਅੰਦਰ ਕਰ ਲੈਣ ਦੇ, ਗੱਡੀ ਲੋਕ ਆ, ਗੱਡੀ ਲੋਕ ਵਾ।
ਖੋਲੋ।
ਨਹੀਂ ਚੱਲ, ਨਹੀਂ ਲਿਆਂਦੀ, ਸੱਚੀ ਲਿਆਂਦੀ। ਫਾਸਟ ਫੂਡ ਤੈਨੂੰ ਪਤਾ ਵਾ ਡਾਕਟਰਾਂ ਮਨਾ ਕੀਤਾ ਜਦੋਂ ਛਾਤੀ ਜਾਮ ਹੋਈ ਹੋ ਵਗੈਰਾ, ਤੇ ਕਹਿੰਦੇ ਨਹੀਂ ਖਾਈਦਾ ਬਾਹਰ ਦਾ।
ਨਹੀਂ ਲਿਆ
ਵੈਸੇ ਵਿਆਹ 'ਚ ਬਹੁਤ ਕੁਛ ਸੀ, ਅਸੀਂ ਬੜਾ ਕੁਛ ਖਾਧਾ। ਚਲੋ ਚੰਗਾ ਹੈਂ।
ਵਿਚਾਰੀ।
ਸਾਨੂੰ ਕਾਫੀ ਜਾਣੇ ਮਿਲੇ ਅੱਜ।
ਲਿਆਂਦੀ ਆ, ਮੈਨੂੰ ਪਤਾ।
ਹਾਂ, ਕਾਫੀ ਜਾਣੇ ਮਿਲੇ ਸਾਨੂੰ ਉੱਥੇ, ਆਪਾਂ ਨੂੰ ਜਾਣਨ ਵਾਲੇ, ਆਪਾਂ ਨੂੰ ਪਛਾਣਨ ਵਾਲੇ, ਤੇ ਵੈਸੇ ਵੀ ਫਿਲਮੀ ਸਟਾਰ ਵੀ ਮਿਲੇ ਦੋ ਤਿੰਨ। ਤੇ ਇੱਕ ਮੰਮੀ ਉਹ ਕੌਣ ਮਿਲਿਆ ਸੀ ਜਿਹੜਾ ਬੋਲੀਆਂ ਸੁਣਾਉਂਦਾ ਵੀਰ?
ਹੂੰ
ਪਾਲ ਸਿੰਘ ਸਮਾਓ।
ਪਾਲ ਸਿੰਘ ਸਮਾਉ ਵੀ ਮਿਲਿਆ ਸਾਨੂੰ। You know who is the Pal Singh Samau? ਕੋਈ ਨਹੀਂ, ਤੀਆਂ ਮਨਾਉਂਦੇ YouTube
ਤੀਆਂ ਮਨਾਉਂਦੇ ਜਿਹੜੀ ਸਮਾਓ ਪਿੰਡ ਵਾਲੇ।
ਚਲੋ ਆ ਜਾਓ ਹੁਣ ਅੰਦਰ।
ਸਮਾਣਾ ਦਾ। ਕਿੱਥੇ ਦਾ?
ਸਮਾਓ ਪਿੰਡ।
ਸਮਾਉ ਪਿੰਡ, ਸੰਗਰੂਰ ਸਾਈਡ। ਹਾਂ ਚਲੋ ਚੰਗਾ। ਚੀਜੀ ਚੂਜੀ ਕੋਈ ਨਹੀਂ ਲਿਆਂਦੀ, ਕਿਸੇ ਉਮੀਦ ਚ ਨਾ ਰਹਿ। ਲਿਆਂਦੀ?
ਕੋਈ ਨੀ ਲੈਂਦੀ।
ਹਾਏ ਸੱਚੀ ਨਹੀਂ ਲਿਆਂਦੀ।
ਚੀਜ਼ ਕਿਹੜੀ ਖਾਣੀ ਉਹਨੇ?
ਖਾਣੀ ਕਿਹੜੀ ਹੋਣੀ ਚੀਜੀ? ਠੀਕ ਮਾਂ ਤੂੰ ਉੱਤਰ ਸੱਚ, ਗੱਡੀ ਦੀ ਬਾਰੀ ਨਹੀਂ ਖੁੱਲਣੀ ਫੇ।
ਕੁਰਕੁਰੇ ਕਰਕਰੇ ਨੀ ਪੁੱਤ ਦੇਣੇ, ਖਰਾਬ ਛਾਤੀ ਅੱਗੇ ਹੋਈ ਆ।
ਲੋਕ ਖੋਲੋ ਲੋਕ। ਚਲੋ ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ
ਨਾਲੇ ਵਿਚਾਰੇ ਨੂੰ ਵਿਆਹ ਨਹੀਂ ਖੜਿਆ, ਛਾਤੀ ਬੜੀ ਰੁਕੀ ਇਹਦੀ ਮਨਜੀਤ ਕੌਰ ਦੀ, ਇਸ ਕਰਕੇ ਅਸੀਂ ਉਹਨੂੰ ਵਿਆਹ ਨਹੀਂ ਖੜਿਆ ਕਿਉਂਕਿ ਅੱਜ ਠੰਡ ਬਹੁਤ ਜ਼ਿਆਦਾ ਸੀ।
ਹੂੰ
ਫਿਰ ਤੁਹਾਨੂੰ ਪਤਾ ਬੱਚੇ ਨੇ ਕੱਪੜੇ ਪਾਏ ਹੋਣ ਤੇ ਕੋਟੀ ਕਾਟੀ ਨਹੀਂ ਪਾਉਂਦੇ, ਫਿਰ ਛਾਤੀ ਬਹੁਤ ਰੁਕੀ।
ਲਫਾਫਾ ਲਫਾਫਾ ਖੋਲ ਕੇ ਵੇਖਣ ਡਈ ਆ।
ਦਵਾਈਆਂ ਹੀ ਆ, ਦਵਾਈਆਂ ਹੀ ਆ, ਕੁਛ ਹੋਰ ਨਹੀਂਗਾ।
ਇਸ ਕਰਕੇ ਮਨ ਤੇ ਨਹੀਂ ਕਰਦਾ ਘਰ ਛੱਡ ਕੇ ਜਾਣ ਨੂੰ, ਪਰ ਮਜਬੂਰੀ ਹੋ ਗਈ ਸਾਡੀ, ਛੱਡਣਾ ਪਿਆ ਸਾਨੂੰ।
ਜਾਣਾ ਪਿਆ, ਜਾਣਾ ਪਿਆ। ਚਲੋ ਉਤਰੋ ਫੇ ਹੁਣ ਤੁਸੀਂ ਉਤਰੋ। ਉਹ ਵੇ ਲਫਾਫਾ ਖੋਲ ਖੋਲ ਇੱਕ,
ਹੈਂ?
ਲਫਾਫਾ ਖੋਲ ਖੋਲ ਇੱਕ।
ਦਵਾਈ ਪੁੱਤ ਤੇਰੀ ਉੱਥੇ ਲਿਫਾਫੇ ਵਿੱਚ।
ਦਵਾਈ ਤੇ ਪੀ ਲਈ, ਹੁਣ ਚੀਜ਼ੀ ਦਿਓ।
ਹੈਂ? ਚੀਜੀ ਅਮਰੂਦ ਲਿਆਂਦੀ, ਸੇਬ ਤੇ ਅਮਰੂਦ।
ਆ ਨਹੀਂ ਖਾਣੇ ਆਵੇ ਤੇ ਅੱਧੀ ਦੇ।
ਹੋਰ ਕੀ ਖਾਣਾ ਸੀ ਤੂੰ? ਹੈਲਦੀ ਚੀਜ਼ ਜਿਹੜੀ ਉਹ ਨਹੀਂ ਚੰਗੀ?
ਹਾਏ, ਕੁਝ ਨਹੀਂ ਲਿਆਂਦਾ।
ਕੁਛ ਨਹੀਂ ਆ ਮੇਰੀ ਮਾਂ,
ਕਰਨ ਦੇ ਕੱਪੜੇ ਆ।
ਕੱਪੜੇ ਆ ਸਾਰੇ, ਫਰੂਟ ਲਿਆਂਦਾ ਆਪਾਂ। ਚਲੋ ਓ ਮੰਮੀ ਐਪਲਸ ਖਿਲਾਰਤੇ।
ਐਪਲ ਇੱਕ ਹੀ ਆਇਆ ਹੇਠਾਂ।
ਚਲੋ ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਨੂੰ ਬੜਾ ਵਧੀਆ ਲੱਗਾ ਵਿਆਹ ਵੇਖ ਕੇ ਅੱਜ, ਅਸੀਂ ਬਹੁਤ ਇੰਜੋਏ ਕੀਤਾ ਜੀ।
ਮੈਨੂੰ ਵੀ ਬੜਾ ਵਧੀਆ ਲੱਗਾ।
ਕਾਤੋਂ
ਮੈਂ ਕੱਲੀ ਰਹੀ ਘਰ।
ਮੈਂ ਰੈਸਟ ਕੀਤੀ।
ਹਾਂ, ਛਾਤੀ ਬੜੀ ਰੁਕੀ।
ਸਫਰ ਸੱਚੀ ਗੱਲ ਮਜੀਦ ਚੰਗਾ ਆ ਤੂੰ ਨਹੀਂ ਗਈ। ਪਤਾ ਕੀ ਗੱਲ ਹੀ, ਨਵੇਂ ਸ਼ਹਿਰ ਵਾਲਾ ਸਿੰਗਲ ਰੋਡ ਹੀ।
ਅੱਜ ਧੁੱਪ ਬੜੀ ਲੱਗੀ ਨਾਲ।
ਹਾਂ, ਠਰੀ ਪਈ ਆ। ਚੱਲ ਕੱਢ ਲਿਆਈ ਸਮਾਨ।
ਚਲੋ ਚੰਗਾ। ਹਾਏ ਯਾਰ ਤੁਸੀਂ ਵੀ ਕੱਢ ਲਓ ਕੁਛ।
ਅਬ ਫਰੂਟ ਲੈ ਆ, ਬਾਕੀ ਸਵੇਰੇ ਕੱਢ ਲਾਂਗੇ। ਮੈਂ ਆਪਣਾ ਪਰਸ ਕੱਢ ਲਾਂ।
ਚੰਗਾ ਆ ਪਰਸ ਕੱਢ ਲਾ।
ਹੈਲੋ ਗਾਇਸ, ਇਹਨਾਂ ਨੇ ਮੈਨੂੰ ਖੜਿਆ ਨਹੀਂ।
ਹੂੰ ਚੱਲ ਕੋਈ ਨਹੀਂ, ਪਰ ਅਸੀਂ ਵਾਕਿਆ ਬਹੁਤ ਇੰਜੋਏ ਕੀਤਾ।
ਵਿਚਾਰੀ।
ਪਰ ਚੰਗਾ ਮਨਜੀਤ ਨਹੀਂ ਗਈ, ਬਹੁਤ ਹੀ ਜ਼ਿਆਦਾ ਸਫਰ ਹੀ। ਤੂੰ ਹਿਸਾਬ ਲਾ ਲਾ ਸਾਢੇ ਤਿੰਨ ਦੇ ਤੁਰੇ ਆ ਤੇ ਅੱਠ ਵੱਜ ਗਏ ਆ। ਚਲੋ ਚੰਗਾ, ਮਿਲਦੇ ਆ ਜੀ ਅਗਲੇ ਵਲੌਗ ਦੇ ਵਿੱਚ।
ਆਪਣੇ ਸੋਹਣੇ ਸੋਹਣੇ ਜੋੜੇ ਧੋਤੇ ਸੀ ਮੈਂ ਚਾਰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।